ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਵੀਡੀਓ ਅਪਲੋਡ ਕੀਤੀਆਂ ਸੀਗੀਆਂ ਭੈਣ ਸੁੱਖ ਦੀਆਂ, ਹਨਾ। ਆਪਾਂ ਨੂੰ ਸਾਰਿਆਂ ਨੂੰ ਪਤਾ ਲੱਗਿਆ ਸੀ ਕਿ ਭੈਣ ਸੁੱਖ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਗੇ ਤੇ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਨਾਲ ਲਾਵੇ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ। ਪਰ ਜੇ ਆਪਾਂ ਗੱਲ ਕਰੀਏ ਭੈਣ ਦੇ ਸੁੱਖ ਦੇ ਸਹੁਰਾ ਪਰਿਵਾਰ ਦੀ, ਆਪਾਂ ਉਹਨਾਂ ਨੂੰ ਸਾਰੇ ਹੀ ਚੰਗੀ ਤਰ੍ਹਾਂ ਜਾਣਦੇ ਹਾਂ, ਕਿਉਂਕਿ ਉਹ ਜੋ ਵੀ ਵੀਡੀਓ ਬਣਾਉਂਦੇ ਆ, ਹਨਾ, ਆਪਦੇ ਘਰ ਦੀ, ਹੈ ਨਾ, ਉਹ ਆਪਣੇ ਸਾਹਮਣੇ ਲੈ ਕੇ ਆਉਂਦੇ ਹੁੰਦੇ ਆ, ਵਲੋਗ ਪਾਉਂਦੇ ਆ, ਜੋ ਵੀ ਵੀਡੀਓ ਪਾਉਂਦੇ ਆ, ਉਹ ਆਪਾਂ ਸਾਰੇ ਹੀ ਦੇਖਦੇ ਆਂਗੇ। ਉਹਨਾਂ ਨੂੰ ਵੀ ਕਿੰਨੇ ਉਹ ਵਧੀਆ ਪਿਆਰ ਨਾਲ ਰਹਿ ਰਹੇ ਆ, ਹਨਾ। ਜਾਂ ਪ੍ਰੀਤ ਭੈਣ ਆ ਤੇ ਸੁੱਖ ਭੈਣ ਸੀਗੀ, ਹੈ ਨਾ, ਇੱਕ ਮਾਂ ਧੀ ਵਾਂਗੂ ਹੀ ਉਹ ਰਹਿੰਦੀਆਂ ਸੀਗੀਆਂ। ਉਹਨਾਂ ਦਾ ਰਿਸ਼ਤਾ ਵੇਖ ਕੇ ਬਿਲਕੁਲ ਹੀ ਨਹੀਂ ਲੱਗਦਾ ਸੀਗਾ ਵੀ ਉਹ ਦਰਾਣੀ ਜਠਾਣੀ ਆ। ਤੇ ਉਹ ਆਪਣੀ ਜਿਹੜੀ ਹਰ ਵੀਡੀਓ ਦੇ ਵਿੱਚ, ਹਨਾ, ਜਿਹੜੀ ਸੁੱਖ ਨੂੰ ਆਪਣੀ ਬੇਟੀ ਦਾ ਹੀ ਰੋਲ ਦਿੰਦੇ ਹੁੰਦੇ ਸੀਗੇ। ਤੇ ਇੱਦਾਂ ਹੁਣ ਜਿਹੜੀ ਉਹਨਾਂ ਦੇ ਮੰਮੀ ਆ, ਹਨਾ, ਸੁੱਖ ਦੇ ਮਤਲਬ ਕਿ ਸੱਸ ਆ, ਉਹਨਾਂ ਦਾ ਸੁਭਾਅ ਵੀ ਆਪਾਂ ਨੂੰ ਪਤਾ ਹੀ ਆ, ਵੀਡੀਓ ਦੇ ਵਿੱਚ ਵੇਖਿਆ ਹੀ ਆ ਨਾ, ਕਿੰਨੇ ਠੰਡਾ ਸੁਭਾਅ ਪੂਰੇ ਪਰਿਵਾਰ ਦਾ ਤੇ ਸੁੱਖ ਦਾ ਵੀ ਸੁਭਾਅ ਸੀ। ਤੇ ਆਪਾਂ ਉਹਨਾਂ ਦੇ ਹਸਬੈਂਡ ਦਾ ਵੀ ਵੇਖਿਆ ਹੀ ਆ ਹੁਣ ਵੀਡੀਓਜ਼ ਦੇ ਵਿੱਚ ਵੀ ਕਿੰਨਾ ਭੋਲੇ ਆ ਉਹਦੇ ਹਸਬੈਂਡ, ਹੈ ਨਾ। ਕੋਈ ਉਹਨਾਂ ਨੂੰ ਵੀ ਇੰਨਾ ਹੈ ਨੀਗਾ, ਨਾ ਇੱਦਾਂ ਲੱਗਦਾ ਵੀ ਉਸਦੇ ਹਸਬੈਂਡ ਜ਼ਿਆਦਾ ਚੁਸਤ ਚਲਾਕ ਹੋਣਗੇ, ਇੱਦਾਂ ਵੀ ਆਪਾਂ ਨਹੀਂ ਕਹਿ ਸਕਦੇ, ਹੈ ਨਾ। ਪਰ ਜੋ ਰੱਬ ਨੂੰ ਮਨਜ਼ੂਰ ਆ, ਉਹ ਹੋ ਗਿਆ ਵਾ, ਹੈ ਨਾ, ਉਹਨਾਂ ਦੇ ਘਰ ਤੇ। ਪਰ ਇੱਕ ਚੀਜ਼ ਜਿਹੜੀ ਬਹੁਤ ਹੀ ਜ਼ਿਆਦਾ ਗਲਤ ਹੋਈ ਆ ਵੀ ਉਹਨਾਂ ਨੂੰ ਜਿਹੜੀ ਆ ਸੁੱਖ ਦੀ ਲਾਸ਼ ਨਹੀਂ ਦਿੱਤੀ ਗਈ ਅੰਤਿਮ ਸੰਸਕਾਰ ਕਰਨ ਨੂੰ, ਜਿਸ ਦਾ ਦੁੱਖ ਉਹਨਾਂ ਸਾਰਿਆਂ ਨੂੰ ਹੀ ਆ। ਪਰ ਉਹਨਾਂ ਦੀ ਪੇਕਾ ਫੈਮਿਲੀ ਦੇ ਵਿੱਚ ਉਸ ਦਾ ਦੇਹ ਸੰਸਕਾਰ ਹੋਇਆ ਵਾ ਤੇ ਉਹਨਾਂ ਦੇ ਜਿਹੜੇ ਪਿਤਾ ਜੀ ਆ, ਸੁੱਖ ਦੇ ਡੈਡੀ ਆ, ਉਹਨਾਂ ਨੇ ਕਿਹਾ ਸੀ ਵੀ ਤੁਸੀਂ ਆ ਜਾਓ, ਤੁਸੀਂ ਇੱਥੇ ਬੱਚਿਆਂ ਨੂੰ ਵੀ ਲੈ ਕੇ ਆਓ, ਹੈ ਨਾ, ਵੀ ਤੁਸੀਂ ਆ ਸਕਦੇ ਆ, ਵੀ ਤੁਸੀਂ ਇੱਥੇ ਸੰਸਕਾਰ, ਅਸੀਂ ਆਪਣੇ ਪੇਕੇ ਪਿੰਡ ਹੀ ਉਸ ਸੁੱਖ ਦਾ ਸੰਸਕਾਰ ਕਰਨਾ ਵਾ। ਫਿਰ ਉਹ ਫੈਮਿਲੀ ਗਈ, ਬੱਚੇ ਗਏ, ਹੈ ਨਾ, ਪ੍ਰੀਤ ਭੈਣ, ਪਿੰਦਰ ਵੀਰ ਜੀ ਦਾ ਪੂਰਾ ਪਰਿਵਾਰ ਗਿਆ ਉੱਥੇ, ਹੈ ਨਾ। ਤੇ ਉਹ ਬਹੁਤ ਲੋਕਾਂ ਨੇ ਉਹਨਾਂ ਨੂੰ ਰੋਕਿਆ ਸੀ ਵੀ ਤੁਸੀਂ ਨਾ ਜਾਓ, ਵੀ ਤੁਹਾਨੂੰ ਬੋਲਣਗੇ, ਪਰ ਨਹੀਂ, ਫੇਰ ਵੀ ਉਹਨਾਂ ਨੇ ਕਿਹਾ ਸੀਗਾ ਵੀ ਤੁਸੀਂ ਕੋਈ ਨਹੀਂ ਆਓ, ਹੈ ਨਾ, ਵੀ ਅਸੀਂ ਇੱਥੇ ਹੀ ਆਪਣੇ ਪੇਕਾ ਫੈਮਿਲੀ ਵਿੱਚ ਹੀ ਇਹਦਾ ਸੰਸਕਾਰ ਕਰਨਾ ਵਾ, ਕਿਉਂਕਿ ਇਹ ਸੁੱਖ ਭੈਣ ਦੀ ਇੱਕ ਸਲੋਤ ਸੀਗੀ, ਹੈ ਨਾ। ਉਹਨੇ ਹਮੇਸ਼ਾ ਆਪਣੇ ਜਿਵੇਂ ਪਿੰਦਰ ਵੀਰ ਜੀ ਹੋ ਗਏ, ਪ੍ਰੀਤ ਭੈਣ ਹੋ ਗਈ, ਹੈ ਨਾ, ਪੂਰੀ ਆਪਣੀ ਸਹੁਰਾ ਫੈਮਿਲੀ ਦੀ ਇੱਜ਼ਤ ਬਣਾ ਕੇ ਰੱਖੀ ਹੋਈ ਸੀ ਆਪਣੇ ਪੇਕਾ ਪਰਿਵਾਰ ਦੇ ਵਿੱਚ। ਜੋ ਵੀ ਉਸ ਟਾਈਮ ਉਹਨਾਂ ਨੂੰ ਮਿਲਦਾ ਸੀ, ਉਹ ਹਰ ਇੱਕ ਹੀ ਇੱਕ ਹੀ ਕਹਿੰਦਾ ਸੀ ਵੀ ਤੁਹਾਡਾ ਪਰਿਵਾਰ 'ਚ ਤਾਂ ਬਿਲਕੁਲ ਵੀ ਨਹੀਂ ਲੱਗਦਾ ਸੀ ਵੀ ਇਹ ਚੀਜ਼ ਹੋਊਗੀ, ਕਿਉਂਕਿ ਉਹਨੇ ਇੰਨੀ ਜ਼ਿਆਦਾ ਮਤਲਬ ਕਿ ਆਪਦੇ ਸਹੁਰਾ ਪਰਿਵਾਰ ਦੀ ਸੁੱਖ ਨੇ ਆਪਦੇ ਪੇਕੇ ਪਰਿਵਾਰ 'ਚ ਇੰਨੀ ਜ਼ਿਆਦਾ ਇੱਜ਼ਤ ਬਣਾਈ ਸੀਗੀ। ਉਹ ਹਜੇ ਵੀ ਨਹੀਂ ਮੰਨ ਰਹੇ ਵੀ ਇੱਦਾਂ ਦੀ ਕੋਈ ਚੀਜ਼ ਹੋਈ ਆ, ਹੈ ਨਾ, ਉਹਨਾਂ ਦਾ ਪਰਿਵਾਰ।
ਪਰ ਇਹ ਚੀਜ਼ ਦਾ ਬਹੁਤ ਦੁੱਖ ਲੱਗਿਆ ਕਿ ਜਿਹੜੇ ਉਹਦਾ ਸਸਕਾਰ ਹੈ ਨਾ ਇੱਥੇ ਨਹੀਂ ਹੋਇਆ ਗਾ ਉਸਦੇ ਸਹੁਰਾ ਪਰਿਵਾਰ ਦੇ ਵਿੱਚ। ਪਰ ਕੋਈ ਗੱਲ ਨਹੀਂ, ਜੋ ਪਰਮਾਤਮਾ ਨੂੰ ਮਨਜ਼ੂਰ ਆ ਹੈ ਨਾ, ਉਹੀ ਹੋਣਾ ਵਾ। ਪਰ ਉਹ ਬੱਚੇ ਹੈ ਨਾ ਔਰ ਮਾਂ ਪਿਓ ਤੋਂ ਬਿਨਾਂ ਵੈਸੇ ਤਾਂ ਉਹਨਾਂ ਦਾ ਪਰਿਵਾਰ ਪੂਰਾ ਹੀ ਹੈਗਾ, ਬੱਚੇ ਨਹੀਂ ਰੁਲਦੇ। ਪਰ ਫਿਰ ਵੀ ਜਿਹੜਾ ਪਿਆਰ ਮਾਂ ਪਿਓ ਨੇ ਦੇਣਾ ਹੈ ਨਾ, ਉਹ ਆਪਾਂ ਕਹਿ ਸਕਦੇ ਹਾਂ ਵੀ ਕਿਤੇ ਨਾ ਕਿਤੇ ਕਮੀ ਰਹਿ ਹੀ ਜਾਂਦੀ ਹੈ। ਹੁਣ ਜਿਵੇਂ ਉਸਦੀ ਸੁੱਖ ਭੈਣ ਪੂਰੇ ਹੋ ਗਿਆ ਅਤੇ ਜੇ ਤੋਂ ਉਸਦਾ ਹਸਬੈਂਡ ਆ, ਉਹਦੇ ਹਸਬੈਂਡ 'ਤੇ ਪਰਚਾ ਕਰਵਾ ਤਾ, ਉਹਦੀ ਸੁੱਖ ਦੀ ਪੇਕਾ ਫੈਮਿਲੀ ਨੇ ਪਰਚਾ ਕਰਵਾ ਤਾ ਕਿ ਕੈਪਟਨ ਸਿੰਘ ਨੇ ਹੀ ਸਾਡੀ ਬੇਟੀ ਨੂੰ ਮਾਰਿਆ ਵਾ, ਜੋ ਕਿ ਇੱਦਾਂ ਦੀ ਕੋਈ ਗੱਲ ਹੈ ਹੀ ਨਹੀਂ ਗੀ, ਨਾ ਹੀ ਹਜੇ ਸਾਬਤ ਹੋਈ ਆ। ਜਿੰਨਾ ਟਾਈਮ ਸਾਬਤ ਨਹੀਂ ਹੁੰਦੀ, ਆਪਾਂ ਉਹਨਾਂ ਨੂੰ ਗਲਤ ਵੀ ਨਹੀਂ ਕਹਿ ਸਕਦੇ। ਬਾਕੀ ਆਪਾਂ ਉਹਨਾਂ ਨੂੰ ਵੇਖਿਆ ਹੀ ਆ ਵੀਡੀਓ ਦੇ ਵਿੱਚ ਕਿੰਨੇ ਠੰਡੇ ਸੁਭਾਅ ਦੇ ਆ ਕਿ ਉਹ ਨਾ ਵੀਲੋਗ ਅਪਲੋਡ ਕੀਤੇ ਸੀ ਉਹਨਾਂ ਨੇ, ਹੈ ਨਾ, ਬਾਹਰੋਂ ਆਏ ਆ, ਸੁੱਖ ਭੈਣ ਲਈ ਇੰਨਾ ਜ਼ਿਆਦਾ ਸਮਾਨ ਲੈ ਕੇ ਆਏ ਆ। ਸਾਰੇ ਹੀ ਕਹਿ ਰਹੇ ਸੀ ਕਿ ਸੁੱਖ ਨੂੰ ਸਭ ਤੋਂ ਜ਼ਿਆਦਾ ਸਮਾਨ ਮਿਲਿਆ ਤੇ ਉਹਨਾਂ ਦੀ ਬੇਟੀ ਨੂੰ ਸਭ ਤੋਂ ਵੱਧ ਸਮਾਨ ਮਿਲਿਆ, ਹੈ ਨਾ, ਤੇ ਕਿੰਨਾ ਵਧੀਆ ਸਮਾਨ ਲੈ ਕੇ ਆਏ ਸੀਗੇ। ਜੇ ਉਹਨਾਂ ਦੇ ਵਿੱਚ ਇੱਦਾਂ ਦੀ ਕੋਈ ਗੱਲ ਹੁੰਦੀ ਹੈ ਨਾ, ਫਿਰ ਉਹਨਾਂ ਨੇ ਸਮਾਨ ਹੀ ਨਹੀਂ ਲੈ ਕੇ ਆਉਣਾ ਸੀਗਾ, ਹੈ ਨਾ। ਪਰ ਮਾੜੀ ਕਿਸਮਤ ਸੁੱਖ ਭੈਣ ਦੀ, ਜਿਹਨੂੰ ਨਾ ਕੁਛ ਲਾਉਣਾ ਕਬੂਲ ਹੋਇਆ ਹੈ ਨਾ, ਰੱਬ ਨੂੰ ਮਨਜ਼ੂਰ ਹੋਇਆ, ਤੇ ਨਾ ਹੀ ਕੁਛ ਜਿਹੜਾ ਸਮਾਨ ਲਿਆਂਦਾ ਸੀ ਉਹ ਵਰਤਣਾ ਹੈ ਨਾ ਮਨਜ਼ੂਰ ਹੋਇਆ। ਚਲੋ, ਜਿੱਥੇ ਭਗਵਾਨ ਰੱਖੇ ਉੱਥੇ ਰਹਿਣਾ ਪੈਂਦਾ ਵਾ। ਪਰ ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਹੈ ਨਾ ਇੱਕ ਇੱਦਾਂ ਦੀ ਬੁੱਧੀ ਬਖਸ਼ਣ ਕਿ ਹੈ ਨਾ ਬੱਚਿਆਂ ਬਾਰੇ ਸੋਚ ਕੇ ਵੀ ਜਿਹੜਾ ਉਹ ਕੈਪਟਨ ਸਿੰਘ 'ਤੇ ਪਰਚਾ ਹੋਇਆ ਵਾ ਸੁੱਖ ਦੇ ਘਰ ਵਾਲੇ 'ਤੇ, ਵੀ ਉਹ ਰੱਦ ਹੀ ਹੋ ਜੇ ਹੈ ਨਾ, ਵੀ ਉਸ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਾ ਆਵੇ। ਆਪਾਂ ਤਾਂ ਇਹੀ ਚਾਹੁੰਦੇ ਹਾਂ ਹੈ ਨਾ, ਕਿਉਂਕਿ ਉਹ ਪਿਤਾ ਆਪਣੇ ਬੱਚਿਆਂ ਦੇ ਨਾਲ, ਮਾਂ ਨਹੀਂ ਰਹੀ ਤੇ ਹੁਣ ਪਿਤਾ ਆਪਣੇ ਬੱਚਿਆਂ ਦੇ ਨਾਲ ਹੀ ਰਹਿ ਪਏ। ਪਰ ਹੁਣ ਆਪਾਂ ਸਾਰਿਆਂ ਨੂੰ ਹੀ ਚਾਹੀਦਾ ਕਿ ਉਹਨਾਂ ਦੇ ਪਰਿਵਾਰ ਦੀ ਫੁੱਲ ਸਪੋਰਟ ਕਰੀਏ, ਹੈ ਨਾ। ਉਹਨਾਂ ਨੂੰ ਵੀ ਇਸ ਟਾਈਮ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਜੋ ਕਿ ਹੁਣ ਇਸ ਟਾਈਮ ਆਪਣਾ ਹੱਕ ਬਣਦਾ ਕਿ ਆਪਾਂ ਨੂੰ ਉਹਨਾਂ ਦਾ ਸਾਥ ਜ਼ਰੂਰ ਦੇਣਾ ਚਾਹੀਦਾ ਵਾ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਸਬਸਕ੍ਰਾਈਬ ਕਰ ਲਿਓ ਜੀ ਚੈਨਲ ਨੂੰ। ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ।